Batala ਤੋਂ ਆ ਰਹੀ ਹੈ, ਜਿੱਥੇ ਡਾਕਟਰ BR Ambedkar ਦੇ ਬੁੱਤ ਨੂੰ ਨੁਕਸਾਨ ਪਹੁੰਚਾਇਆ ਗਿਆ ਹੈ। ਬੁੱਤ ਦੇ ਇੱਕ ਹੱਥ ਦੀ ਉਂਗਲ ਤੋੜ ਦਿੱਤੀ ਗਈ ਹੈ। ਮੌਕੇ ਤੇ ਐਸਸੀ ਭਾਈਚਾਰੇ ਦੇ ਲੋਕਾਂ ਵੱਲੋਂ ਨਾਅਰੇਬਾਜ਼ੀ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਦੇਰ ਰਾਤ ਸ਼ਰਾਰਤੀ ਅਨਸਰਾਂ ਦੇ ਵੱਲੋਂ ਇਹ ਭੰਨ ਤੋੜ ਕੀਤੀ ਗਈ ਹੈ। Batala ਦਾ ਕਪੂਰੀ ਗੇਟ ਹੈ, ਜਿੱਥੇ ਡਾਕਟਰ BR Ambedkar ਦਾ ਬੁੱਤ ਲੱਗਿਆ ਹੋਇਆ ਹੈ। ਇਸ ਤੋਂ ਪਹਿਲਾਂ ਫਿਲੌਰ 'ਚ ਵੀ ਬੁੱਤ ਦਾ ਅਪਮਾਨ ਕੀਤਾ ਗਿਆ ਸੀ। ਅੰਮ੍ਰਿਤਸਰ 'ਚ ਵੀ ਬੁੱਤ ਨੂੰ ਨੁਕਸਾਨ ਪਹੁੰਚਾਇਆ ਗਿਆ ਸੀ, ਅੱਗ ਲਾ ਦਿੱਤੀ ਗਈ ਸੀ, ਤੋੜਪਨ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਤੇ ਹੁਣ ਇੱਕ ਵਾਰ ਫੇਰ Batala ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਡਾਕਟਰ BR Ambedkar ਦੇ ਬੁੱਤ ਨੂੰ ਨੁਕਸਾਨ ਪਹੁੰਚਾਇਆ ਗਿਆ, ਉਂਗਲ ਤੋੜ ਦਿੱਤੀ ਗਈ ਹੈ। Batala ਦਾ ਇਹ ਕਪੂਰੀ ਗੇਟ ਹੈ, ਜਿੱਥੇ ਡਾਕਟਰ BR Ambedkar ਦਾ ਬੁੱਤ ਸਥਾਪਿਤ ਕੀਤਾ ਹੋਇਆ ਹੈ। ਇਸ ਥਾਂ ਤੇ ਤਸਵੀਰ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਉਂਗਲ ਨੂੰ ਨੁਕਸਾਨ ਪਹੁੰਚਾਇਆ ਗਿਆ, ਉਂਗਲ ਤੋੜੀ ਗਈ ਹੈ। ਦੂਜੇ ਪਾਸੇ ਇੱਥੇ ਐਸਸੀ ਭਾਈਚਾਰੇ ਦੇ ਲੋਕ ਇਕੱਠੇ ਹੋਏ ਨੇ, ਨਾਅਰੇਬਾਜ਼ੀ ਕੀਤੀ ਗਈ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਫਿਲੌਰ ਦੇ ਵਿੱਚ ਵੀ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਖਾਲਿਸਤਾਨ ਪੱਖੀ ਨਾਅਰੇ ਲਿਖੇ ਗਏ ਸਨ, ਜਿਸ ਤੋਂ ਬਾਅਦ ਵਿਜੇ ਸਾਂਪਲਾ ਨੇ ਵੀ ਗੁਰਪਤਵੰਤ ਪੰਨੂ ਨੂੰ ਚੈਲੰਜ ਕਰ ਦਿੱਤਾ ਸੀ। ਤੇ ਉਧਰ ਅੰਮ੍ਰਿਤਸਰ ਦੇ ਵਿੱਚ ਵੀ ਡਾਕਟਰ BR Ambedkar ਦੇ ਬੁੱਤ ਨੂੰ ਨੁਕਸਾਨ ਪਹੁੰਚਾਇਆ ਗਿਆ। 26 ਜਨਵਰੀ 2025 ਨੂੰ ਹਥੌੜੇ ਦੇ ਨਾਲ ਨੁਕਸਾਨ ਪਹੁੰਚਾਇਆ ਗਿਆ। ਇੱਕ ਨੌਜਵਾਨ ਪੌੜੀ ਲਾ ਕੇ ਬੁੱਤ ਦੇ ਉੱਤੇ ਚੜ੍ਹ ਗਿਆ ਤੇ ਹਥੌੜੇ ਦੇ ਨਾਲ ਭੰਨਤੋੜ ਕਰਨੀ ਸ਼ੁਰੂ ਕਰ ਦਿੱਤੀ। ਜੋ ਸੰਵਿਧਾਨ ਦੀ ਇੱਕ ਸਿੰਬੋਲਿਕ ਬੁੱਕ ਹੁੰਦੀ ਹੈ, ਉਸ ਨੂੰ ਵੀ ਤੇਲ ਪਾ ਕੇ ਸਾੜਨ ਦੀ ਕੋਸ਼ਿਸ਼ ਕੀਤੀ ਗਈ। ਉਸ ਤੋਂ ਬਾਅਦ 31 ਮਾਰਚ 2025 ਨੂੰ ਸੰਵਿਧਾਨ ਵਿਰੋਧੀ ਨਾਅਰੇ ਲਿਖੇ ਗਏ ਜਿਸ ਥਾਂ ਤੇ ਬੁੱਤ। ਤੇ ਉਧਰ Batala ਦੇ ਵਿੱਚ ਵੀ ਬੁੱਤ ਦੀ ਭੰਨ ਤੋੜ ਕੀਤੀ ਗਈ ਹੈ, ਜਿੱਥੇ ਉਂਗਲ ਨੂੰ ਨੁਕਸਾਨ ਪਹੁੰਚਾਇਆ ਗਿਆ। ਦੂਜੇ ਪਾਸੇ Dr. Ambedkar ਦੇ ਬੁੱਤ ਦੇ ਮਾਮਲੇ 'ਚ SSP Batala ਦਾ ਵੱਡਾ ਬਿਆਨ ਸਾਹਮਣੇ ਆ ਗਿਆ ਹੈ। Dr. Ambedkar ਦੇ ਬੁੱਤ ਨਾਲ ਕੋਈ ਛੇੜਛਾੜ ਨਹੀਂ ਹੋਈ ਹੈ। SSP ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਹੈ। SSP ਨੇ ਕਿਹਾ ਕਿ ਬੁੱਤ ਦੀ ਕਾਫੀ ਸਮੇਂ ਤੋਂ ਸਾਂਭ ਸੰਭਾਲ ਨਹੀਂ ਹੋਈ ਹੈ, ਬੁੱਤ ਦਾ ਨੁਕਸਾਨ ਪੁਰਾਣਾ ਹੈ, ਅੱਜ ਦਾ ਨਹੀਂ ਹੈ। ਤਾਂ ਹਾਲਾਂਕਿ ਤਸਵੀਰਾਂ ਜ਼ਰੂਰ ਸਾਹਮਣੇ ਆਈਆਂ, ਜਿਸ ਦੇ ਵਿੱਚ ਬੁੱਤ ਨੂੰ ਨੁਕਸਾਨ ਪਹੁੰਚਾਉਣ ਦੀ ਗੱਲ ਸਾਹਮਣੇ ਆਈ ਕਿ ਉਂਗਲ ਤੋੜੀ ਗਈ ਹੈ, ਪਰ ਹੁਣ ਜੋ Batala ਦੇ SSP ਨੇ ਉਹਨਾਂ ਦਾ ਇਸ ਮਾਮਲੇ ਦੇ ਵਿੱਚ ਵੱਡਾ ਬਿਆਨ, ਉਹਨਾਂ ਕਿਹਾ ਹੈ ਕਿ Dr. Ambedkar ਦੇ ਬੁੱਤ ਨਾਲ ਕੋਈ ਵੀ ਛੇੜਛਾੜ ਨਹੀਂ ਹੋਈ, ਬੁੱਤ ਦੀ ਕਾਫੀ ਸਮੇਂ ਤੋਂ ਸਾਂਭ ਸੰਭਾਲ ਨਹੀਂ ਹੋਈ ਹੈ ਅਤੇ ਬੁੱਤ ਦਾ ਨੁਕਸਾਨ ਅੱਜ ਦਾ ਨਹੀਂ ਹੈ, ਪੁਰਾਣਾ ਹੈ। ਤਾਂ ਇਸ ਨੂੰ ਨਵੇਂ ਤੌਰ ਤੇ ਨਾ ਦੇਖਿਆ ਜਾਵੇ, ਇਹ ਨਾ ਸੋਚਿਆ ਜਾਵੇ ਕਿ ਫਿਲੌਰ ਤੋਂ ਬਾਅਦ ਹੁਣ ਇੱਥੇ ਬੁੱਤ ਨੂੰ ਨੁਕਸਾਨ ਪਹੁੰਚਾਇਆ ਗਿਆ। SSP ਦੇ ਵੱਲੋਂ ਇਹ ਕਲੀਅਰ ਕੀਤਾ ਗਿਆ ਹੈ। ਪਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਟਵੀਟ ਕਰਕੇ ਕਿਹਾ ਗਿਆ ਹੈ ਕਿ ਅਜਿਹਾ ਪੰਜਾਬ ਦੇ ਵਿੱਚ ਵਾਰ-ਵਾਰ ਹੋ ਰਿਹਾ ਹੈ, ਇੱਕ ਸਾਜ਼ਿਸ਼ ਹੈ। ਤਾਂ ਦੂਜੇ ਪਾਸੇ ਹੁਣ SSP ਦਾ ਬਿਆਨ ਆ ਚੁੱਕਿਆ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਬੁੱਤ ਨਾਲ ਕੋਈ ਛੇੜਛਾੜ ਨਹੀਂ ਹੋਈ ਹੈ। ਪਹਿਲਾਂ SSP Batala ਦੇ ਵੱਲੋਂ ਜੋ ਬਿਆਨ ਦਿੱਤਾ ਗਿਆ, ਉਹ ਤੁਹਾਨੂੰ ਸੁਣਾਉਂਦੇ ਹਾਂ।
Batala ਪੁਲਿਸ ਨੇ ਇਮੀਡੀਏਟਲੀ ਟੀਮਸ ਡਿਸਪੈਚ ਕਰਦੇ ਹੋਏ ਉੱਥੇ ਅਸੀਂ ਮੌਕੇ ਤੇ ਪਹੁੰਚ ਗਏ, ਤਾਂ ਉੱਥੇ ਜਿਹੜੀ ਸਾਡੀ ਫਸਟ ਹੈਂਡ ਆਬਜ਼ਰਵੇਸ਼ਨਸ ਸੀਗੀਆਂ ਕਿ ਕੋਈ ਵੈਂਡਲਿਜ਼ਮ ਜਾਂ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਹੋਈ ਹੈ, ਪਰ ਜ਼ਰੂਰ ਜਿਹੜਾ ਸਟੈਚੂ ਦਾ ਇੰਡੈਕਸ ਫਿੰਗਰ ਸੀਗੀ, ਉਹ 'ਚ ਹਲਕਾ ਫੁਲਕਾ ਡੈਮੇਜ ਸੀਗਾ। ਤਾਂ ਉਹਦੇ ਵਿੱਚ ਫਿਰ ਜਦੋਂ ਅਸੀਂ ਤਫਤੀਸ਼ ਕਰਨ ਲੱਗ ਪਏ ਤਾਂ ਇਹ ਜਿਹੜਾ ਡੈਮੇਜ ਹੈਗਾ, ਇਹ ਸਾਨੂੰ ਪਤਾ ਲੱਗ ਗਿਆ ਕਿ ਇਹ ਪੁਰਾਣਾ ਹੈ। ਕੱਲ ਸ਼ਾਮੀ ਉੱਥੇ ਜਿਹੜੇ ਚੇਅਰਮੈਨ ਹੈ ਇੰਪਰੂਵਮੈਂਟ ਟਰਸਟ ਦੇ, ਉਹ ਉੱਥੇ ਮੌਕੇ ਤੇ ਗਏ ਸੀਗੇ ਵਿਦ the plan ਕਿ ਉਸ ਸਟੈਚੂ ਨੂੰ ਰੈਨੋਵੇਟ ਕਰਨਾ ਹੈ। ਤਾਂ ਉਹਦੇ 'ਚ ਮੌਕੇ ਦੀ ਫੋਟੋਆਂ ਕੱਲ ਸ਼ਾਮ ਦੀਆਂ ਖਿੱਚੀਆਂ ਹੋਈਆਂ ਹੈ, ਤਾਂ ਉਹ ਫੋਟੋਗ੍ਰਾਫਸ ਵੀ ਅਸੀਂ ਵੇਖੀਆਂ, ਤਾਂ ਫੋਟੋਆਂ ਦੇ ਵਿੱਚ ਪਹਿਲਾਂ ਹੀ ਜਿਹੜਾ ਹਲਕਾ ਫੁਲਕਾ ਜਿਹੜਾ ਇੰਡੈਕਸ ਫਿੰਗਰ ਦਾ ਡੈਮੇਜ ਹੈ, ਉਹ ਨਜ਼ਰ ਆਉਂਦਾ ਪਿਆ।
ਤਾਂ SSP Batala ਸੁਹੇਲ ਕਾਸਿਮ ਮੀਰ ਦੇ ਵੱਲੋਂ ਕਿਹਾ ਗਿਆ ਕਿ ਬੁੱਤ ਦਾ ਨੁਕਸਾਨ ਨਵਾਂ ਨਹੀਂ ਹੈ, ਇਹ ਸਾਂਭ ਸੰਭਾਲ ਦੀ ਘਾਟ ਹੈ। ਪਹਿਲਾਂ ਹੀ ਬੁੱਤ ਦੀ ਉਂਗਲ, ਜੋ ਡਾਕਟਰ BR Ambedkar ਦਾ ਬੁੱਤ ਹੈ, ਜੋ ਮੂਰਤੀ ਲੱਗੀ ਹੋਈ ਹੈ, ਉਸ ਦੀ ਉਂਗਲ ਪਹਿਲਾਂ ਹੀ ਟੁੱਟੀ ਹੋਈ ਸੀ। ਇੱਕ ਤਸਵੀਰ ਦਾ ਵੀ ਹਵਾਲਾ ਦਿੱਤਾ ਜਾ ਰਿਹਾ ਹੈ, ਜਦੋਂ ਕੱਲ ਜਿਹੜੇ ਉੱਥੇ ਕੁਝ ਨੁਮਾਇੰਦੇ ਗਏ ਸੀ, ਜਿਨ੍ਹਾਂ ਦੇ ਵੱਲੋਂ ਤਸਵੀਰ ਉਸ ਵੇਲੇ ਖਿੱਚੀ ਗਈ ਕਿ ਅਸੀਂ ਰੈਨੋਵੇਟ ਕਰਨਾ ਇਸ ਬੁੱਤ ਨੂੰ, ਉਸ ਦੇ ਵਿੱਚ ਵੀ ਉਂਗਲ ਟੁੱਟੀ ਹੋਈ ਦਿਖਾਈ ਦੇ ਰਹੀ ਹੈ। ਦੂਜੇ ਪਾਸੇ ਸੁਖਬੀਰ ਬਾਦਲ ਦੇ ਵੱਲੋਂ ਟਵੀਟ ਕੀਤਾ ਗਿਆ ਕਿ Batala ਦੀ ਘਟਨਾ ਵਾਪਰੀ ਹੈ, ਸਾਜ਼ਿਸ਼ ਦਾ ਹਿੱਸਾ। ਇਸ ਨੂੰ ਸੁਖਬੀਰ ਬਾਦਲ ਦੇ ਵੱਲੋਂ ਦੋਸ਼ ਕਿਹਾ ਗਿਆ ਕਿ ਘਟਨਾਵਾਂ ਦੇ ਦੋਸ਼ੀਆਂ ਨੂੰ ਜਲਦੀ ਮਿਸਾਲੀ ਸਜ਼ਾ ਹੋਣੀ ਚਾਹੀਦੀ ਹੈ। ਉਹਨਾਂ ਕਦਰਾਂ ਕੀਮਤਾਂ, ਸਮਾਨਤਾ, ਨਿਆਂ ਤੇ ਵਿਤਕਰੇ ਦੇ ਖਿਲਾਫ ਜੋ ਕੰਮ ਕੀਤਾ ਹੈ ਡਾਕਟਰ BR Ambedkar ਨੇ, ਤਾਂ ਜਿਸ ਢੰਗ ਦੇ ਨਾਲ ਪੰਜਾਬ ਵਿੱਚ ਅਜਿਹੇ ਸੰਗਠਿਤ ਹਮਲੇ ਵਧੇ ਨੇ ਅਤੇ ਜਿਸ ਵਿੱਚ Batala ਦੀ ਘਟਨਾ ਸਭ ਤੋਂ ਤਾਜ਼ਾ ਹੈ, ਤਾਂ ਸੁਖਬੀਰ ਬਾਦਲ ਦੇ ਵੱਲੋਂ ਸਵਾਲ ਚੁੱਕੇ ਗਏ ਨੇ। ਉਧਰ SSP ਦੇ ਵੱਲੋਂ ਕਲੈਰਿਟੀ ਦਿੱਤੀ ਗਈ ਹੈ ਕਿ ਇਹ ਨੁਕਸਾਨ ਨਵਾਂ ਨਹੀਂ ਹੈ।